ਮੋਗਾ ਰੈਲੀ ਦੇ ਬਾਰੇ ਲਗਭਗ ਆਪਾਂ ਕੱਲ੍ਹ ਗੱਲ ਕੀਤੀ ਸੀ, ਪਰ ਉਸ ਤੋਂ ਬਾਅਦ ਇੱਕ ਵਿਵਾਦ ਜਿਹੜਾ ਖੜ੍ਹਾ ਹੋਇਆ, ਉਹ ਡੀਜੀਪੀ ਸਾਹਿਬ ਅਤੇ ਸਕੱਤਰ ਸਾਹਿਬ ਦੇ ਉੱਥੇ ਸੰਬੋਧਨ ਕਰਕੇ ਜਿਹੜਾ ਵਿਰੋਧੀ ਧਿਰ ਨੇ ਖੜ੍ਹਾ ਕੀਤਾ ਕਿ ਬਈ ਉਹ ਕਿਉਂ ਬੋਲ ਗਏ, ਕਿਉਂਕਿ ਉਹ ਪ੍ਰਸ਼ਾਸਨ ਦੇ ਵਿੱਚ ਨੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਇੱਕ ਖਬਰ ਥੋੜ੍ਹੀ ਦੇਰ ਬਾਅਦ ਫੇਰ ਆਈ ਕਿ ਮਾਨ ਸਾਹਿਬ ਫੋਰਟਿਸ ਦੇ ਵਿੱਚੋਂ ਆਏ ਸੀ, ਪਹਿਲਾਂ ਤਾਂ ਸ਼ਸ਼ੋਪੰਜ ਇਹ ਪਈ ਰਹੀ ਕਿ ਉਹ ਰੈਲੀ ਦੇ ਵਿੱਚ ਸ਼ਾਮਲ ਹੋਣਗੇ ਕਿ ਨਹੀਂ। ਫਿਰ ਉਹ ਰੈਲੀ ਦੇ ਵਿੱਚ ਸ਼ਾਮਲ ਹੋਏ ਅਤੇ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਉਹ ਹਸਪੀਟਲ ਚਲੇ ਗਏ ਦੁਬਾਰਾ। ਅਤੇ ਇਹਦੇ ਬਾਰੇ ਆਪਾਂ ਮਿੰਟੂ ਜੀ ਤੋਂ ਜਾਣਦੇ ਹਾਂ। ਮਿੰਟੂ ਜੀ, ਸਾਨੂੰ ਇਹ ਦੋਨੇ ਗੱਲਾਂ ਕਲੀਅਰ ਕਰਿਓ, ਪਹਿਲਾਂ ਤਾਂ ਵਿਵਾਦ ਵਾਲੀ ਗੱਲ ਤੋਂ ਅਤੇ ਫਿਰ ਦੂਸਰਾ ਮਾਨ ਸਾਹਿਬ ਦੀ ਸਿਹਤ, ਅਤੇ ਫਿਰ ਹੌਲੀ ਹੌਲੀ ਅੱਗੇ ਚੱਲਦੇ ਹਾਂ, ਜੋ ਅੱਜ ਚੱਲ ਰਿਹਾ ਉਸ 'ਤੇ ਵੀ ਗੱਲ ਕਰਦੇ ਹਾਂ ਫਿਰ।
ਦੇਖੋ, ਪਤਾ ਕੀ ਹੈ, ਇਹਦੇ 'ਚ ਤੇ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਕੀ ਕਰੋਗੇ ਤੁਸੀਂ ਜਦੋਂ ਕਿਸੇ ਬੰਦੇ ਨੇ, ਮੇਰੀ ਗੱਲ ਸੁਣੋ, ਢਿੱਡ 'ਚ ਬੇਈਮਾਨੀ ਰੱਖਣੀ, ਕਿਵੇਂ ਰੋਕੋਗੇ ਤੁਸੀਂ? ਸਰਕਾਰ ਹੀ ਬੇਈਮਾਨ ਹੋਵੇ ਤੇ ਕਿਸ ਤਰ੍ਹਾਂ ਰੋਕ ਲਓਗੇ? ਮੈਂ ਤੇ ਤੁਹਾਨੂੰ ਵਾਰ-ਵਾਰ ਕਹਿਣਾ, ਜਦੋਂ ਮਾਘੀ ਦੀ ਇਹਨਾਂ ਨੇ ਕਾਨਫਰੰਸ ਕੀਤੀ ਤੇ ਉਦੋਂ ਕੀ ਸੀ? ਰਾਜ ਪੱਧਰੀ ਸਮਾਗਮ।
ਜੀ।
ਜਦੋਂ ਪੰਜਾਬੀ ਨਹੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਯਾਰ, ਅਸੀਂ ਕੀ ਕਰ ਸਕਦੇ ਹਾਂ?
ਜੀ ਜੀ।
ਅਸੀਂ ਹੁਣ ਇਹ ਤੇ ਹੈ ਨਹੀਂਗਾ ਕਿ ਜਾ ਕੇ ਕੰਧ ਤੇ ਸਿਰ ਮਾਰੀਏ ਜਾ ਕੇ, ਸਾਡੇ ਵਾਸਤੇ ਇਹੀ ਹੈ।
ਹੂੰ
ਜਦੋਂ ਰਾਜ ਪੱਧਰੀ ਸਮਾਗਮ ਤੁਸੀਂ ਡਿਕਲੇਅਰ ਕਰਵਾ ਲਓਗੇ, ਤੁਸੀਂ ਉਹਦੇ 'ਚ ਕਿਵੇਂ ਰੋਕੋਗੇ? ਮੈਨੂੰ ਤਕਨੀਕੀ ਤੌਰ ਤੇ ਦੱਸ ਦੇਣੇ, ਵਿਰੋਧੀ ਧਿਰ ਵਾਲੇ ਲੀਡਰ ਦੱਸਣ।
ਹੂੰ
ਜਾਂ ਤੇ ਰਾਜ ਪੱਧਰੀ ਸਮਾਗਮ ਜਦੋਂ ਉਹ ਅਨਾਉਂਸ ਕਰਦੇ ਤੇ ਖਿਲਾਫ ਬੋਲੋ, ਕੋਰਟ 'ਚ ਜਾਓ ਕਿ ਇਹ ਚੀਜ਼ਾਂ ਡਿਫਾਈਨ ਹੋਣੀਆਂ ਚਾਹੀਦੀਆਂ ਨੇ, ਇਹ ਪਰਿਭਾਸ਼ਿਤ ਹੋਣੀਆਂ ਚਾਹੀਦੀਆਂ ਨੇ ਨਵੇਂ ਸਿਰੇ ਤੋਂ ਕਿ ਰਾਜ ਪੱਧਰੀ ਸਮਾਗਮ ਕੌਣ ਹੋਏਗਾ, ਕਿਹੜਾ ਹੋਏਗਾ।
ਹਾਂ, ਉਦੋਂ ਹੀ ਰੌਲਾ ਪਾ ਦੇਣਾ ਚਾਹੀਦਾ ਜੀ। ਹੂੰ ਜੀ।
ਸਮਝਦੇ ਹੋ ਨਾ ਜੀ? ਮਤਲਬ ਕਿ ਇੱਕ ਵੱਡੀ ਗੱਲ ਆ ਕਿ ਜਦੋਂ ਤੁਸੀਂ ਰਾਜ ਪੱਧਰੀ ਸਮਾਗਮ ਐਲਾਨ ਦਿੱਤਾ, ਅੱਗੇ ਵੀ ਹੁੰਦੇ ਰਹੇ ਨੇ, ਇਹ ਕਿਹੜਾ ਇਹਨਾਂ ਨੇ ਨਵਾਂ ਕੰਮ ਛੋਇਆ?
ਹੂੰ ਜੀ, ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਸੀ ਕਿ ਤੇ ਐਡ ਔਨ ਕਰ ਰਹੇ ਨੇ, ਫਿਰ ਤਾਂ ਪਹਿਲਾਂ ਦੀਆਂ ਹੀ ਨੇ।
ਹਾਂਜੀ, ਇਹ ਤੇ ਸਿਰਜੀਆਂ ਹੋਈਆਂ ਪਿਰਤਾਂ ਦੇ ਪਾਂਧੀ ਬਣ ਗਏ, ਠੀਕ ਹੈ ਨਾ?
ਜੀ।
ਪਰ ਇਹ ਚਲਾਕੀਆਂ ਸਿੱਖੀਆਂ ਕਿੱਥੋਂ ਨੇ? ਇਹ ਚਲਾਕੀਆਂ ਤਾਂ ਹੀ ਸਿੱਖੀਆਂ ਨੇ ਨਾ ਜੇ ਪਹਿਲਾਂ ਵਾਪਰੀਆਂ ਨੇ।
ਹੂੰ ਬਿਲਕੁਲ।
ਇਹ ਕਿਹੜਾ ਕੋਈ ਮਤਲਬ ਕਿ ਨਵੇਂ ਖੋਜਾਰਥੀ ਨੇ ਨਵੀਆਂ ਖੋਜਾਂ ਕਰਕੇ ਆ ਰਹੇ ਨੇ? ਇਹ ਸਾਰਾ ਕੁਝ ਇੱਥੇ ਚੱਲ ਰਿਹਾ ਸੀਗਾ ਸਾਹਿਬ, ਤੇ ਇਹ ਸਾਰੇ ਕਰਦੇ ਰਹੇ ਨੇ।
ਹੂੰ ਜੀ।
ਅੱਜ ਜਿਹੜੇ ਵਿਰੋਧ ਕਰਦੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਦੇ ਤੁਹਾਡੇ ਇਦਾਂ ਰਾਜ ਪੱਧਰੀ ਸਮਾਗਮ ਨਹੀਂ ਸੀ ਹੋਏ? ਨਹੀਂ ਤੇ ਫਿਰ ਮੈਂ ਤੁਹਾਨੂੰ ਗੂਗਲ ਤੋਂ ਕੱਢ ਕੇ ਦੇਵਾਂਗਾ।
ਹੂੰ ਜੀ।
ਇਹੀ ਆਪਣੇ ਆਪ ਦੇ ਵਿੱਚ ਇੱਕ ਸਿਆਸੀ ਬੇਈਮਾਨੀ ਆ ਕਿ ਇਕੱਠ ਤੁਸੀਂ ਕਰ ਰਹੇ ਹੋ ਮਾਘੀ ਤੇ, ਡਿਕਲੇਅਰ ਕਰਤਾ ਸੂਬਾ ਪੱਧਰੀ ਸਮਾਗਮ।
ਜੀ। ਹੂੰ
ਸੂਬਾ ਪੱਧਰੀ ਸਮਾਗਮ ਹੋਏਗਾ ਤਾਂ ਉਹਦੇ 'ਚ ਤੁਹਾਨੂੰ ਖੁੱਲ੍ਹ ਹੋਏਗੀ ਸਰਕਾਰੀ ਮਸ਼ੀਨਰੀ ਵਰਤਣ ਦੀ, ਤੁਹਾਡੇ DPRO ਤੋਂ ਲੈ ਕੇ ਸਾਰੇ ਲੋਕ ਸੰਪਰਕ ਵਾਲੇ ਉੱਥੇ ਪਹੁੰਚ ਜਾਣਗੇ,
ਜੀ। ਹੂੰ ਹੂੰ
ਯਾਨੀ ਸਰਕਾਰ ਦਾ ਹੋ ਗਿਆ ਨਾ ਉਹ, ਤਾਂ ਬਸ ਫਿਰ ਉਹਦੇ 'ਚ ਸੈਕਟਰੀ ਬੁਲਾਓ, ਮੈਂ ਤਾਂ ਕਹਿੰਦਾ ਸਪੀਕਰ ਨੂੰ ਵੀ ਲੈ ਆਓ, ਸੰਧਵਾਂ ਸਾਹਿਬ ਨੂੰ ਵੀ ਲੈ ਆਓ।
ਜੀ। ਹੂੰ ਜੀ ਜੀ। ਬਿਲਕੁਲ।
ਇਹ ਹੁਣ ਕੰਮ ਨਿਬੜੇ, ਇਹ ਜਿਹੜੇ ਭੁਲੇਖੇ ਨੇ ਇਹ ਸਾਰੇ ਦੂਰ ਹੋ ਜਾਣੇ ਚਾਹੀਦੇ ਆ।
ਉਹ ਜੇ ਉੱਪਰ ਵਾਲੇ ਸਪੀਕਰ ਸਾਹਿਬ ਬੋਲ ਸਕਦੇ ਨੇ ਉੱਧਰ। ਜੀ।
ਮੈਂ ਤੇ ਕਹਿੰਦਾ ਸਪੀਕਰ ਨੂੰ ਵੀ ਲਿਆਓ, ਸਪੀਕਰ ਨੂੰ ਵੀ ਬੁਲਾ ਦਿਆ ਕਰੋ ਉੱਥੋਂ।
ਹੂੰ
ਮਤਲਬ ਕਿ ਲੋਕਾਂ ਨੂੰ ਥੋੜੇ ਬਹੁਤੇ ਜਿਹੜੇ ਭੁਲੇਖੇ ਸੀ ਉਹ ਦੂਰ ਹੋਣੇ ਚਾਹੀਦੇ ਆ, ਉਹ ਭੁਲੇਖੇ ਹੀ ਕੱਢ ਰਹੇ ਨੇ।
ਜੀ।
ਤੋ 10 ਕਢਾਉਣਾ ਤਾਂ ਮੁੰਡਾ ਡਾਕਟਰ ਮਹਿਮਾ ਦਾ, ਉਹ ਭੁਲੇਖੇ ਹੀ ਕੱਢ ਰਹੇ ਆ ਕਿ ਜਿਹੜੇ ਭੁਲੇਖੇ ਸੀ ਨਾ ਕੁਝ, ਹਾਂ ਕੁਝ ਪਰਸੈਂਟ ਪੰਜਾਬੀਆਂ ਦੇ ਹਾਲੇ ਭੁਲੇਖੇ ਦੂਰ ਨਹੀਂ ਹੋਣਗੇ।
ਜੀ ਜੀ। ਹੂੰ ਹੂੰ।
ਕਿਉਂ? ਕਿਉਂਕਿ ਇਹਨਾਂ ਦੇ ਸਿਰਾਂ 'ਚ ਧੂੜਾ ਉਹਨਾਂ ਨੇ ਧੂੜਿਆ।
ਜੀ
ਤੁਸੀਂ ਵੇਖਿਓ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਇਹਨਾਂ ਨੂੰ ਵੀ ਸਮਝ ਆ ਜਾਣਗੀਆਂ। ਤਾਂ ਜਦੋਂ ਹੁਣ ਉਹਨਾਂ ਨੇ ਸੂਬਾ ਪੱਧਰੀ ਸਮਾਗਮ ਬਣਾ ਹੀ ਲਿਆ, ਸਰਕਾਰੀ ਸਮਾਗਮ ਬਣਾ ਲਿਆ, ਤੇ ਫਿਰ ਮੈਂ ਤੇ ਅੱਗੇ ਤੁਹਾਨੂੰ ਡਾਕੂਮੈਂਟ ਕੱਢ ਕੇ ਨਹੀਂ ਸੀ ਦੱਸਿਆ ਕਿ ਇੱਕ ਪਾਸੇ ਸ਼ਬਦ ਇਸਤੇਮਾਲ ਕੀਤਾ ਜਾ ਰਿਹਾ ਰੈਲੀ ਮੁਕਤਸਰ ਵਾਲਾ, ਇੱਕ ਪਾਸੇ ਸੂਬਾ ਪੱਧਰੀ ਸਮਾਗਮ, ਉਹ ਕੀ ਸੀ?
ਜੀ। ਹੂੰ। ਜੀ। ਹੂੰ। ਜੀ, ਬਸ ਉਹੀ ਭੇਦ ਜਿਹੜਾ ਲੋਕਾਂ ਨੂੰ ਸਮਝ ਘੱਟ ਆਉਂਦਾ।
ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਅੱਗੇ ਵੀ ਚਲਾਕੀ ਨਾਲ ਕਰਦੇ ਰਹੇ ਨੇ। ਤੇ ਹੁਣ ਉਹ ਜਿਹੜਾ ਇੱਕ ਹੁੰਦਾ ਕਿ ਤਕਨੀਕੀ ਤੌਰ ਤੇ ਤੇ ਇਹ ਚੀਜ਼ ਵਾਜਬ ਹੈ, ਪਰ ਅਖਲਾਕੀ ਤੌਰ ਤੇ ਗਲਤ ਹੈ।
ਜੀ। ਹੂੰ
ਪਰ ਇਖਲਾਕ ਕਿੱਥੇ ਬਚਿਆ? ਆ ਮਨਦੀਪ ਸਿੰਘ ਸਿੱਧੂ ਆਪਣੇ ਆਪ ਨੂੰ ਸੁਪਰ ਕਾਪ ਸਮਝਦੇ ਹੁੰਦੇ ਸਨ, ਹੁਣ ਤੇ ਸਰਵਿਸ ਦੇ ਵਿੱਚ ਹੈ ਨਹੀਂ।
ਹੂੰ।
ਮਨਦੀਪ ਸਿੰਘ ਸਿੱਧੂ ਤੇ ਜੈ ਜੈਕਾਰ ਸਟੇਜ ਤੋਂ ਕਰ ਗਏ ਸਨ ਬਤੌਰ ਐਸਐਸਪੀ ਹੁੰਦੇ ਸੰਗਰੂਰ ਦੇ ਵਿੱਚ।
ਜੀ ਜੀ ਜੀ। ਬਿਲਕੁਲ, ਨਾਰੇ ਲੱਗੇ ਸੀ।
ਫਿਰ ਕੀ ਰਹਿ ਗਿਆ? ਕੀ ਰਹਿ ਗਿਆ? ਬਸ ਇਹੀ ਹੈ ਕਿ ਯਾਦਵ ਸਾਹਿਬ ਤੇ ਜਿਹੜੇ ਆਪਣੇ ਚੀਫ ਸੈਕਟਰੀ, ਉਹਨਾਂ ਨੇ ਜ਼ਿੰਦਾਬਾਦ ਸਰਕਾਰ ਨਹੀਂ ਕਹੀ, ਬਸ ਆਹੀ ਆ, ਜ਼ਿੰਦਾਬਾਦ ਕੇਜਰੀਵਾਲ ਨਹੀਂ ਕਿਹਾ।
ਬਿਲਕੁਲ ਬਿਲਕੁਲ, ਬਸ। ਹੂੰ।
ਇਖਲਾਕ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਸਿਆਸੀ ਇਖਲਾਕ, ਕਿ ਭਾਈ ਚਲੋ ਇੱਥੋਂ ਤੱਕ ਵੀ ਠੀਕ ਆ ਕਿ ਹੁਣ ਡੀਜੀਪੀ ਜਾਂ ਚੀਫ ਸੈਕਟਰੀ ਨੂੰ ਵੀ ਤੁਸੀਂ ਬੁਲਾਓਗੇ ਤੇ ਪਿੱਛੇ ਕੀ ਬਚਦਾ?
ਜੀ। ਹੂੰ।
ਤੁਸੀਂ ਮਤਲਬ ਕਿ ਸਾਰਾ ਕੁਝ ਕਰ ਲਿਆ। ਮੈਂ ਤਾਂ ਉਹੀ ਕਹਿਣਾ ਕਿ ਸੰਧਵਾਂ ਸਾਹਿਬ ਨੂੰ ਵੀ ਬੁਲਵਾਓ ਉੱਥੇ ਕਿ ਸਾਡੇ ਸਪੀਕਰ ਸਾਹਿਬ ਨੇ।
ਜੀ। ਹੂੰ।
ਮਤਲਬ ਕਿ ਰਾਜਨੀਤੀ ਜਿਹੜੀ ਹੈ ਨਾ, ਉਹ ਇੱਕ ਛਲ ਤੋਂ ਵੱਧ ਕੁਝ ਨਹੀਂ ਬਣ ਕੇ ਰਹਿ ਗਈ।
ਜੀ।
ਇੱਕ ਛਲ ਹੈ ਤਾਂ ਉਹਦੇ 'ਚ ਵਿਵਾਦ ਕਰੀ ਜਾਂਦੇ ਆ। ਇਹ ਇਹਨਾਂ ਨੂੰ ਪੁੱਛੋ ਨਾ, ਆਪੋਜੀਸ਼ਨ ਵਾਲਿਆਂ ਨੂੰ ਪੁੱਛੋ ਕਿ ਤੁਸੀਂ ਅਜਿਹਾ ਨਹੀਂ ਸੀ ਕਰਦੇ, ਫਿਰ ਤੁਹਾਨੂੰ ਮੈਂ ਸਮਾਗਮ ਦੱਸਾਂਗਾ ਇਹਨਾਂ ਦੇ।
ਹੂੰ। ਜੀ, ਹੋ ਸਕਦਾ ਕੋਈ ਮਿੱਤਰ ਦੱਸ ਦੇਵੇ ਇੱਥੇ, ਪਰ ਮੈਨੂੰ ਲੱਗਦਾ ਨਹੀਂ ਕਿ ਇਸ ਟਾਈਮ ਕੋਈ ਸਮਾਂ ਦੱਸੇਗਾ।
ਕਿਉਂ ਨਹੀਂ ਜੀ? ਕਿਉਂ ਤੁਸੀਂ ਵਾਧੂ ਕੱਢ ਲਓ।
ਜੀ ਜੀ।
ਜਦੋਂ ਇੱਕ ਮਿੰਟ ਮੇਰੀ ਗੱਲ ਸੁਣੋ, ਇੱਥੇ ਗੁਰਦਾਸ ਮਾਨ ਆਇਆ ਸੀ ਮਾਨਸੇ ਦੇ ਵਿੱਚ, ਉਹ ਕੀ ਸੀ?
ਹੂੰ।
ਗੁਰਦਾਸ ਮਾਨ ਨੂੰ ਬੁਲਾਇਆ ਗਿਆ ਸੀ, ਮਾਮਲਾ ਕੀ ਸੀ? ਆਖੇ ਜੀ ਕਰਜ਼ਾ ਮਾਫ ਕਰਨ ਦੀ ਮੁਹਿੰਮ ਸ਼ੁਰੂ ਕਰਨੀ ਹੈ ਕੈਪਟਨ ਨੇ, ਤੇ ਗੁਰਦਾਸ ਮਾਨ ਨੂੰ ਮਿਲਾ ਕੇ ਉਹ ਉੱਥੇ ਕਿਸਾਨਾਂ ਦੇ ਨਾਲ ਕੀ ਉਹਨਾਂ ਦਾ ਮਨੋਰੰਜਨ ਕਰਨਾ ਸੀ ਕਿ ਤੁਸੀਂ ਕਰਜ਼ਾਈ ਹੋ ਗਏ ਆ, ਗਾਣਾ ਸੁਣੋ?
ਜੀ। ਹੂੰ, ਬਸ ਉਹ ਵੀ ਟ੍ਰਿਕ।
ਮਾਫ ਕਰਜ਼ਾ ਕਰਨਾ ਹੈ, ਸੂਬਾ ਪੱਧਰੀ ਸਮਾਗਮ ਹੈ, ਗੁਰਦਾਸ ਮਾਨ ਦਾ ਬਿੱਲ ਬਣਿਆ ਇੱਕ ਬਕਾਇਦਾ।
ਜੀ। ਉਹ ਤੇ ਬਣੇਗਾ ਹੀ ਜੀ, ਉਹ ਤੇ ਬਣੇਗਾ ਹੀ ਬਿਲਕੁਲ।
ਮੈਂ ਵਾਧੂ ਗਿਣਾ ਦੂੰਗਾ ਤੁਹਾਨੂੰ ਇਦਾਂ ਦੇ। ਤਾਂ ਮਤਲਬ ਕਿ ਇਹ ਨਹੀਂ ਹੈ ਕਿ ਇਹਨਾਂ ਨੇ ਪਹਿਲੀ ਵਾਰੀ ਕੀਤਾ, ਇਹ ਆ ਕਿ ਇਹ ਐਕਸਟ੍ਰੀਮ ਹੋ ਰਹੇ ਨੇ, ਇਹ ਇੱਕ ਨੈਕਸਟ ਲੈਵਲ ਤੇ ਜਾ ਰਹੇ ਨੇ।
ਹੂੰ। ਜੀ ਜੀ।
ਤੇ ਉਹ ਤੇ ਮੈਂ ਤੁਹਾਨੂੰ ਦੱਸਿਆ 27 ਚ ਤੁਹਾਨੂੰ ਦਿਖਾਉਣਗੇ, ਨੈਕਸਟ ਤੋਂ ਨੈਕਸਟ ਲੈਵਲ ਵੀ ਜੇ ਆ ਗਏ ਤੇ ਫਿਰ ਤੁਹਾਨੂੰ ਦਿਖਾਉਣਗੇ ਕਿ ਕੀ ਕੁਝ ਹੁੰਦਾ।
ਦਿਨੇ ਤਾਰੇ। ਜੀ
ਉਹਨਾਂ ਨੂੰ ਤੇ ਮਜ਼ਾ ਹੀ ਹੋਣਾ ਆ। ਉਹ ਤੇ ਦਿੱਲੀ 'ਚ ਰਾਜ ਕਰਕੇ ਸਮਝਦੇ ਸਨ ਕਿ ਯਾਰ ਵੀ ਅਸੀਂ ਸਾਰਾ ਕੁਝ ਸੁਲਤਾਨ ਹੈ, ਅਸਲੀ ਤੇ ਪਤਾ ਪੰਜਾਬ 'ਚ ਆ ਕੇ ਲੱਗਾ।
ਜੀ।
ਹੁਣ ਉਹਨਾਂ ਨੂੰ ਪਤਾ ਲੱਗਾ ਕਿੰਗ ਤੋਂ ਕਿੰਗ ਹੋਤਾ ਹੈ।
ਹੂੰ।
ਹੁਣ ਉਹਨਾਂ ਨੂੰ ਪਤਾ ਲੱਗਾ ਵੀ ਯਾਰ ਸਿਆਸਤ ਦੇ ਵਿੱਚ ਕੀ ਕੁਝ ਆ, ਪਾਵਰ ਕੀ ਹੁੰਦੀ ਆ।
ਜੀ।
ਉੱਥੇ ਤੇ ਐਲਜੀ ਨਹੀਂ ਸੀ ਖਹਿੜਾ ਛੱਡਦਾ, ਉੱਥੇ ਚੰਦਰੇ ਜਾਫਰੀ ਵਾਂਗੂ ਉਹਨਾਂ ਨੂੰ ਮਾੜਾ ਤੁਰਨ ਹੀ ਨਹੀਂ ਸੀ ਦਿੰਦਾ, ਨਾਲ ਦੀ ਨਾਲ ਕੈਂਚੀ ਮਾਰ ਲੈਂਦਾ ਸੀ।
ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਵਾ। ਹੂੰ।
ਇੱਥੇ ਉਹ ਝੁੱਗੀਆਂ ਭਰਦੇ ਨੇ, ਇੱਥੇ ਤੇ ਬਾਜ ਵਾਂਗੂ ਉਡਾਰੀਆਂ ਭਰਦੇ ਨੇ। ਉਹ ਕਹਿੰਦੇ ਵੀ ਉੱਡ ਜਿੰਨਾ ਉੱਡਣਾ, ਅਸਮਾਨ ਵੀ ਤੇਰਾ।
ਬਿਲਕੁਲ। ਜੀ। ਕਹਿੰਦੇ ਹੋਣਗੇ ਆ ਨਜ਼ਾਰੇ ਵੀ ਇਸੇ ਦੁਨੀਆ 'ਚ ਹੈ।
ਹਾਂਜੀ ਹਾਂਜੀ, ਉਹ ਤੇ ਨਜ਼ਾਰੇ ਲੈ ਰਹੇ ਨੇ ਸਾਹਿਬ, ਨਜ਼ਾਰੇ। ਤੋਂ ਅਸਲੀ ਪਾਵਰ ਤੇ ਹੁਣ ਉਹਨਾਂ ਦੇ ਹੱਥ ਆਈ ਹੈ, ਜੋ ਮਰਜ਼ੀ ਉਹ ਕਰਨ।
ਜੀ ਜੀ। ਹੂੰ।
ਸਾਡੇ ਪੰਜਾਬੀ ਨਹੀਂ ਸਮਝਦੇ, ਚੱਲੋ ਪੈਸਾ। ਅੱਛਾ, ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ, ਸੂਬਾ ਪੱਧਰੀ ਸਮਾਗਮ ਹੈ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਕਿ ਟੈਕਸ ਪੇਅਰਸ ਦੇ ਵਿੱਚ ਤੇ ਕਾਂਗਰਸੀ ਵੀ ਆ ਗਿਆ, ਅਕਾਲੀ ਵੀ ਆ ਗਿਆ, ਕਾਮਰੇਡ ਵੀ ਆ ਗਿਆ, ਅਕਾਲੀ ਦਲ ਵਾਰਸ ਪੰਜਾਬ ਦੇ ਦਾ ਸਮਰਥਕ ਵੀ ਆ ਗਿਆ, ਪਰ ਮਸ਼ਹੂਰੀ ਕਿਹਦੀ ਹੋ ਰਹੀ ਹੈ ਜੀ?
ਹੂੰ। ਜੀ ਜੀ। ਹੂੰ।
ਮਸ਼ਹੂਰੀ ਕਿਹਦੀ ਹੋ ਰਹੀ ਹੈ ਉੱਥੇ? ਕੰਪੇਨ ਕਿਹਦਾ ਹੋ ਰਿਹਾ ਹੈ?
ਜੀ, ਉਹੀ ਹੈ, ਅੱਗੇ ਸ਼ੁਰੂ ਉਹਨਾਂ ਤੋਂ ਹੁੰਦਾ ਹੈ, ਖਤਮ ਉਹਨਾਂ ਤੇ ਹੁੰਦਾ ਹੈ, ਬਸ ਇਹੀ ਹੈ।
ਨਹੀਂ ਸਮਝਦੇ ਸਾਡੇ ਬੰਦੇ, ਅਸੀਂ ਕੀ ਕਰੀਏ ਜੀ?
ਮੋਗਾ ਰੈਲੀ ਦੇ ਬਾਰੇ ਲਗਭਗ ਆਪਾਂ ਕੱਲ ਗੱਲ ਕੀਤੀ ਸੀ, ਪਰ ਉਸ ਤੋਂ ਬਾਅਦ ਇੱਕ ਵਿਵਾਦ ਜਿਹੜਾ ਖੜਾ ਹੋਇਆ, ਉਹ ਡੀਜੀਪੀ ਸਾਹਿਬ ਤੇ ਸਕੱਤਰ ਸਾਹਿਬ ਦੇ ਉੱਥੇ ਸੰਬੋਧਨ ਕਰਕੇ ਜਿਹੜਾ ਵਿਰੋਧੀ ਧਿਰ ਨੇ ਖੜਾ ਕੀਤਾ ਕਿ ਬਈ ਉਹ ਕਿਉਂ ਬੋਲ ਗਏ, ਕਿਉਂਕਿ ਉਹ ਪ੍ਰਸ਼ਾਸਨ ਦੇ ਵਿੱਚ ਨੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਇੱਕ ਖਬਰ ਥੋੜੀ ਦੇਰ ਬਾਅਦ ਫੇਰ ਆਈ ਕਿ ਮਾਨ ਸਾਹਿਬ ਫੋਰਟਿਸ ਦੇ ਵਿੱਚੋਂ ਆਏ ਸੀ, ਪਹਿਲਾਂ ਤੇ ਸ਼ਸ਼ੋਪੰਜ ਇਹ ਪਈ ਰਹੀ ਕਿ ਉਹ ਰੈਲੀ ਦੇ ਵਿੱਚ ਸ਼ਾਮਲ ਹੋਣਗੇ ਕਿ ਨਹੀਂ। ਫਿਰ ਉਹ ਰੈਲੀ ਦੇ ਵਿੱਚ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਉਹ ਹਸਪੀਟਲ ਚਲੇ ਗਏ।